ਚੈੱਕ ਕਰਾਓ ਜੀ, ਰੱਖੜੀਆਂ ਦੀ ਭਾਰੀ ਆਫਰਾਂ ਲੈ ਕੇ ਆਏ ਆਪਣੇ ਭੈਣਾਂ ਵਾਸਤੇ, ਵੀਰਾਂ ਵਾਸਤੇ, ਬੁਟੀਕ ਵਾਲਿਆਂ ਵਾਸਤੇ। ਬਰਬਰੀ ਦਾ ਸੂਟ ਆ ਜੀ, ਪੂਰਾ ਫਰੰਟ ਹੈਵੀ ਆ, ਦੁਪੱਟਾ ਵੀ ਲਵਾਇਆ ਨਾਲ ਬਰਬਰੀ ਦਾ। ਟੂ ਸਾਈਡ ਦੁਪੱਟੇ ਦੇ ਵਰਕ ਚੈੱਕ ਕਰਾਓ ਜੀ ਯਾਰੋ। ਮਾਰਕੀਟ ਰੇਟ ਚਾਰ ਸੌ ਪੰਜਾਹ, ਤਿੰਨ ਸੌ ਪਚਾਨਵੇਂ। ਆ ਚੈੱਕ ਕਰਾਓ, ਸੇਮ ਫੋਟੋ ਵਾਲੀ ਡਿਜ਼ਾਈਨਿੰਗ, ਕਲਰ ਚਾਰਟ ਸੁਪਰ ਪਾਸ, ਡਿਜ਼ਾਈਨ ਦਵਾਂਗਾ ਪੰਦਰਾਂ ਤੋਂ ਵੀਹ। ਰੇਟ ਦਾ ਧਮਾਕਾ, ਪਹਿਲੀ ਡਿਜ਼ਾਈਨਿੰਗ ਲਾ ਕੇ ਦੇਣੀ ਹੈ ਵੀਰ ਜੀ ਦੋ ਸੌ ਪੈਂਹਠ ਰੁਪਏ ਚ। ਬਰਬਰੀ ਦਾ ਸੂਟ ਫੁੱਲ ਬਟਾ ਫੁੱਲ ਮਿਲੇਗੀ ਕੁਆਂਟੀਟੀ, ਰੇਟ ਦੋ ਸੌ ਪੈਂਹਠ, ਡਿਜ਼ਾਈਨਿੰਗ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਉਸ ਤੋਂ ਬਾਅਦ ਚੈੱਕ ਕਰੋ ਜੀ ਯਾਰੋ, ਪਿਓਰ ਕਾਟਨ ਦੀ ਡਿਜ਼ਾਈਨਿੰਗ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲਣੇ ਇਹਦੇ ਵਿੱਚ। ਮਾਰਕੀਟ ਸੂਟ ਵਿਕਦਾ ਜੀ ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਦਾ। ਚੈੱਕ ਕਰਾਓ ਜੀ, ਪਿਓਰ ਕੈਂਬਰਿਕ। ਜੇ ਵੀਰ ਜੀ ਪਿਓਰ ਕੈਂਬਰਿਕ ਹੈ ਤਾਂ ਪਿਓਰ ਕੈਂਬਰਿਕ ਹੋਗੀ ਸਾਰੀ ਡਿਜੀਟਲ ਦੇ ਵਿੱਚ। ਬਾਜੂ ਚੈੱਕ ਕਰਾਓ ਜੀ, ਬਾਜੂ ਵੀ ਡਿਜੀਟਲ, ਪਿਓਰ ਕੈਂਬਰਿਕ ਦੀ ਰਹੇਗੀ ਬਾਟਮ। ਆ ਲਓ, ਸਾਢੇ ਤਿੰਨ ਸੌ, ਚਾਰ ਸੌ ਰੇਟ ਮਾਰਕੀਟ, ਦੁਪੱਟਾ ਦੇਣਾ ਪਿਓਰ ਮਲ ਕਾਟਨ ਦਾ। ਰੇਟ ਦਾ ਧਮਾਕਾ, ਧਿਆਨ ਨਾਲ ਰੇਟ ਸੁਣਨਾ ਜੀ, ਦੋ ਸੌ ਪਚਾਨਵੇਂ ਰੁਪਏ, ਦੋ ਸੌ ਪਚਾਨਵੇਂ। ਪਿਓਰ ਕੈਂਬਰਿਕ ਕੈਟਲੋਗ ਵਾਲੇ ਪੀਸ ਚਾਰ ਚਾਰ ਮਿਲਨੇ ਆ। ਕਲਰ ਡਿਜ਼ਾਈਨਿੰਗ ਚੈੱਕ ਕਰੀ ਚਲੋ ਕਿੰਨੀ ਪਾਸ ਆਈ ਆ, ਸੁਪਰ ਪਾਸ ਡਿਜ਼ਾਈਨਿੰਗ। ਆਪਾਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਬਹੁਤ ਵੱਡੇ ਵੱਡੇ ਹੋਣੇ ਆ ਫਾਇਦੇ। ਕਲਰ ਚਾਰਟ ਦੋ, ਪਾਰਸਲ ਭਾਵੇਂ ਤੁਸੀਂ ਪੰਜਾਹ ਲੈ ਲਓ। ਆ ਚੈੱਕ ਕਰੋ, ਪਿਓਰ ਕੈਂਬਰਿਕ ਦੇ ਉੱਤੇ ਆਓ, ਡਿਜੀਟਲ ਸਾਰਾ ਦੇਖੋ, ਬਾਜੂ ਦੇਖੋ ਕਿੰਨੇ ਸ਼ਾਨਦਾਰ ਆ, ਬਾਟਮ ਪਿਓਰ ਕੈਂਬਰਿਕ ਦੀ, ਦੁਪੱਟਾ ਮਿਲਣਾ ਪਿਓਰ ਮਲ ਕਾਟਨ ਦਾ। ਸਾਢੇ ਤਿੰਨ ਸੌ, ਚਾਰ ਸੌ ਵਿਕਣੇ ਵਾਲੀ ਹੋਲਸੇਲ ਚ ਡਿਜ਼ਾਈਨਿੰਗ, ਕਲਰ ਮਿਲਨੇ ਆ ਚਾਰ, ਰੇਟ ਦਾ ਧਮਾਕਾ ਸਿਰਫ ਦੋ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ ਯਾਰੋ, pure muslin digital, pure muslin digital.
ਅੱਠ ਨੰਬਰ ਅੱਠ ਨੰਬਰ।
ਆ ਲਓ ਜੀ, ਚੈੱਕ ਕਰਾਓ, ਪਿਓਰ ਮਸਲੀਨ, ਬੈਕ ਫਰੰਟ ਸਾਰਾ ਡਿਜੀਟਲ ਰਹੇਗਾ ਜੀ। ਆ ਲਓ, ਮਾਰਕੀਟ ਰੇਟ ਦੀ ਗੱਲ ਕਰਦੀ ਹੈ ਵੀਰ ਜੀ ਪੰਜ ਸੌ ਪਚਾਨਵੇਂ, ਸਾਢੇ ਛੇ ਸੌ ਰੁਪਏ। ਦੁਪੱਟਾ ਦੇਣਾ ਨਾਲ ਜੀ ਸੈਮੀ ਪਿਓਰ ਦਾ, ਟੂ ਸਾਈਡ ਵਰਕ। ਆ ਚੈੱਕ ਕਰਾਓ ਜੀ, ਕਲਰ ਮਿਲਨੇ ਐਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ। ਪਿਓਰ ਮਸਲੀਨ ਨਾ ਹੋਈ ਤਾਂ ਲੱਖ ਰੁਪਿਆ ਇਨਾਮ, ਸੂਟ ਲਾ ਕੇ ਦੇਣਾ ਤਿੰਨ ਸੌ ਪਚਾਨਵੇਂ ਰੁਪਏ ਦਾ। ਕਲਰ ਚਾਰਟ ਚੈੱਕ ਕਰੀ ਚਲੋ ਜੀ ਯਾਰੋ, ਸੁਪਰ ਪਾਸ ਡਿਜ਼ਾਈਨਿੰਗ ਸਾਰੀ ਡਿਜੀਟਲ ਦੇ ਵਿੱਚ, ਬੈਕ ਫਰੰਟ ਡਿਜੀਟਲ, ਬਾਟਮ ਰਹੇਗੀ ਪਿਓਰ ਮੋਡਲ ਦੀ, ਦੁਪੱਟਾ ਰਹੇਗਾ ਜੀ ਪਿਓਰ ਸੈਮੀ ਦਾ, ਢਾਈ ਢਾਈ ਮੀਟਰ ਕੱਟਦੇ ਦੁਪੱਟੇ। ਕਲਰ ਚਾਰਟ ਚੈੱਕ ਕਰ ਲਓ ਜੀ। ਆ ਲਓ, ਸੁਪਰ ਪਾਸ ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ। ਕੋਈ ਵੀਡੀਓ ਹੋਏ ਦੀ ਜ਼ਿਆਦਾ ਲੰਬੀ, ਦੋ ਡਿਜ਼ਾਈਨ ਦਿਖਾਏ ਆ। ਤਿੰਨ ਸੌ ਪਚਾਨਵੇਂ, ਭਾਵੇਂ ਪੰਜਾਹ ਪਾਰਸਲ ਲੈ ਲਓ।
ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਯਾਰ, ਡਿਜੀਟਲ ਦੇ ਵਿੱਚ ਸਾਰੀ ਡਿਜੀਟਲ ਹੋਈ ਪਈ ਆ, ਚੈੱਕ ਕਰਾਓ ਜੀ। ਆਓ, ਸਾਰਾ ਡਿਜੀਟਲ ਪੀਸ, ਬੈਕ ਚੈੱਕ ਕਰੋ ਜੀ, ਇਹ ਵੀ ਸਾਰੀ ਡਿਜੀਟਲ। ਆ ਲਓ, ਪਿਓਰ ਕੈਂਬਰਿਕ ਦੀ ਲਵਾਈ ਆ ਬਾਟਮ, ਦੁਪੱਟਾ ਲਵਾਇਆ ਜੀ ਪਿਓਰ ਟੈਬੀ ਸਿਲਕ ਦਾ। ਆ ਲਓ, ਅੱਠ ਸੌ ਪਚਾਨਵੇਂ, ਸਾਢੇ ਨੌਂ ਸੌ ਵਾਲੀਆਂ ਡਿਜ਼ਾਈਨਿੰਗ ਆ, ਪਿਓਰ ਬਰਫ ਉਹਦਾ ਮਸਲੀਨ ਦਾ ਦੁਪੱਟਾ। ਕਲਰ ਮਿਲਨੇ ਆ ਚਾਰ। ਸੂਟ ਲਾ ਕੇ ਦੇਣਾ ਵੀਰ ਜੀ ਸੱਤ ਸੌ ਪਚਾਨਵੇਂ ਵਾਲਾ ਪੰਜ ਸੌ ਪੱਚੀ ਰੁਪਏ। ਧਿਆਨ ਨਾਲ ਸੁਣਨਾ, ਪੰਜ ਸੌ ਪੱਚੀ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਕਰੇਪ ਦੇ ਉੱਤੇ ਜੈਵੀ ਲਾਉਣ ਦੀਆਂ ਡਿਜ਼ਾਈਨਿੰਗ ਆ, ਬਾਜੂਆਂ ਦੇ ਵਰਕ ਆ, ਕੁਆਂਟੀਟੀ ਮਿਲੇਗੀ ਫੁੱਲ ਬੜਾ ਫੁੱਲ, ਰੇਟ ਦੇ ਓਪਨ ਚੈਲੰਜ। ਆ ਲਓ, ਪਿਓਰ ਚਿਨੌਨ ਦਾ ਦੁਪੱਟਾ, ਕਲਰ ਮਿਲਨੇ ਆ ਚਾਰ, ਰੇਟ ਸਿਰਫ ਚਾਰ ਸੌ ਪਚਾਨਵੇਂ ਰੁਪਏ ਜੀ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆਓ, ਕ੍ਰਸ਼ ਬੇਸ ਦੇ ਉੱਤੇ ਜੀ। ਆਓ, ਕਿਆ ਬਾਤ, ਕ੍ਰਸ਼ ਬੇਸ ਦੇ ਉੱਤੇ ਸਾਰੀ ਡਿਜ਼ਾਈਨਿੰਗ ਆ, ਚੈੱਕ ਕਰਾਓ ਜੀ। ਘੇਰੇ ਦੇ ਉੱਤੇ ਕਿੰਨਾ ਪਿਆਰਾ ਵਰਕ ਮੋਰਾਂ ਵਾਲਾ, ਦੁਪੱਟਾ ਲਵਾਇਆ ਜੀ ਉਸ ਤੇ ਵੀ ਜ਼ਿਆਦਾ ਸੋਹਣਾ, ਪਿਓਰ ਟੈਬੀ ਸਿਲਕ ਦੇ ਦੁਪੱਟੇ ਜੀ। ਆ ਲਓ, ਕਿਆ ਬਾਤ ਆ ਜੀ। ਦੇਖੋ ਕਿੰਨੀ ਸੋਹਣੀ ਸੋਹਣੀ ਡਿਜ਼ਾਈਨਿੰਗ, ਕਲਰ ਚਾਰਟ ਸੁਪਰ ਪਾਸ, ਸਿਰਫ ਸਾਢੇ ਛੇ ਸੌ ਰੁਪਏ ਦੀ ਰੇਂਜ ਜੀ। ਆ ਛੇ ਸੌ ਪੰਜਾਹ ਰੁਪਏ। ਉਹਦੇ ਬਾਅਦ ਅਗਲੀ ਡਿਜ਼ਾਈਨਿੰਗ ਹੈਗੀ ਪਿਓਰ ਕੈਂਬਰਿਕ, ਚੈੱਕ ਕਰਾਓ ਜੀ। ਆ pure cotton, pure cambric, white ਧਾਗੇ ਦਾ ਵਰਕ, ਦੁਪੱਟਾ ਚੈੱਕ ਕਰੋ ਜੀ ਕਿੰਨਾ ਸ਼ਾਨਦਾਰ ਆ, ਪਿਓਰ ਮੱਲ ਕਾਟਨ ਦਾ, ਕਿਆ ਬਾਤ ਹੈ। ਢਾਈ ਢਾਈ ਮੀਟਰ ਕੱਟ ਦੇ ਦੁਪੱਟੇ, ਰੇਟ ਵੀਰ ਜੀ ਚਾਰ ਸੌ ਪਚਾਨਵੇਂ ਰੁਪਏ। ਜਿੰਨੀ ਮਰਜ਼ੀ ਡਿਜ਼ਾਈਨਿੰਗ ਲਓ, ਜਿੰਨੀ ਮਰਜ਼ੀ ਲਓ ਕੁਆਂਟੀਟੀ, ਰੇਟ ਸਿਰਫ ਚਾਰ ਸੌ ਪਚਾਨਵੇਂ। ਦੂਜਾ ਡਿਜ਼ਾਈਨ ਚੈੱਕ ਕਰੋ ਜੀ, ਵਾਈਟ ਧਾਗੇ ਦਾ ਸਾਰਾ, ਨੈਕ ਤੇ ਕਿੰਨਾ ਪਿਆਰਾ ਵਰਕ, ਦੁਪੱਟਾ ਮਿਲਣਾ ਜੀ ਪਿਓਰ ਮੱਲ ਕਾਟਨ ਦਾ। ਆ ਚੈੱਕ ਕਰੋ ਜੀ ਕਿੰਨਾ ਸੋਹਣਾ ਦੁਪੱਟਾ ਮੱਲ ਕਾਟਨ ਦਾ। ਕਲਰ ਮਿਲਨੇ ਆ ਚਾਰ, ਰੇਟ ਸਿਰਫ ਚਾਰ ਸੌ ਪੈਂਹਠ ਰੁਪਏ। ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ ਯਾਰ, ਜਾਮ ਦੇ ਉੱਤੇ ਡਿਜ਼ਾਈਨਿੰਗ, ਪਿਓਰ ਜਾਮ, ਬਹੁਤ ਪਿਆਰੇ ਕਰਾਏ ਆ ਵਰਕ ਨੈਕ ਦੇ ਉੱਤੇ, ਚੈੱਕ ਕਰੋ ਜੀ ਕਿੰਨਾ ਪਿਆਰਾ ਲੈਸਾਂ ਦਾ ਕੰਮ। ਆ ਲਓ, ਦੁਪੱਟਾ ਲਵਾਇਆ ਜੀ ਨਾਲ ਪਿਓਰ ਦਾ। ਕੋਈ ਨਹੀਂ ਲੈਣਾ ਸੱਤ ਸੌ ਪਚਾਨਵੇਂ, ਕੋਈ ਨਹੀਂ ਲੈਣਾ ਸਾਢੇ ਅੱਠ ਸੌ, ਸੂਟ ਲਾ ਕੇ ਦੇਣਾ ਛੇ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ, ਰੇਟ ਦਾ ਧਮਾਕਾ, ਪਿਓਰ ਜਾਮ ਸਿਰਫ ਸਾਢੇ ਛੇ ਸੌ ਰੁਪਏ। ਕਲਰ ਚਾਰਟ ਚੈੱਕ ਕਰੋ ਜੀ ਯਾਰੋ, ਪਿਓਰ ਮਡਾਲ ਦੀ ਬਾਟਮ, ਨੈਕ ਤੇ ਕਿੰਨਾ ਸੋਹਣਾ ਵਰਕ ਆ, ਦੁਪੱਟੇ ਮਿਲਣਗੇ ਸਾਰੇ ਪਿਓਰ ਦੇ ਡਿਜੀਟਲ ਦੇ ਵਿੱਚ। ਸੱਤ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਖਰਚਣ ਦੀ ਲੋੜ ਨਹੀਂ, ਸਿਰਫ ਸਾਢੇ ਛੇ ਸੌ ਰੁਪਏ ਦੀ ਰੇਂਜ ਇਦਾਂ ਦੀਆਂ ਡਿਜ਼ਾਈਨਿੰਗ। ਪਰ ਆਣਾ ਕਿੱਥੇ ਆਪਾਂ ਨੇ? ਐਸ ਕੇ ਟੈਕਸਟਾਈਲ ਮੋਰਿੰਡਾ ਤੇ। ਆ ਗਈ ਜੀ ਬਰਬਰੀ ਵਾਲੋ, ਬਹੁਤ ਸੋਹਣੇ ਸੋਹਣੇ ਵਰਕ ਬਰਬਰੀ ਬੇਸ ਦੇ ਉੱਤੇ, ਚੈੱਕ ਕਰੋ ਜੀ ਕਿੰਨਾ ਪਿਆਰਾ ਵਰਕ। ਆ ਲਓ ਜੀ, ਕਰੋ ਚੈੱਕ। ਦੁਪੱਟਾ ਲਵਾਇਆ ਜੀ ਪਿਓਰ ਮਕੈਸ਼ ਵਾਲਾ, ਢਾਈ ਢਾਈ ਮੀਟਰ ਕੱਟਦੇ ਦੁਪੱਟੇ, ਹਾਫ ਪਿਓਰ ਦੇ ਦੁਪੱਟੇ ਲਵਾਇਆ ਜੀ। ਆ ਲਓ, ਕੋਈ ਸੈਮੀ ਦਾ ਦੁਪੱਟਾ ਨਹੀਂ, ਪਿਓਰ ਦੇ ਦੁਪੱਟੇ ਮਕੈਸ਼ਾਂ ਵਾਲੇ ਆ। ਚੈੱਕ ਕਰੋ ਜੀ, ਢਾਈ ਢਾਈ ਮੀਟਰ ਕੱਟਦੇ, ਕਲਰ ਚਾਰ, ਰੇਟ ਸਿਰਫ ਛੇ ਸੌ ਪੈਂਹਠ ਰੁਪਏ। ਉਹਦੇ ਬਾਅਦ ਚੈੱਕ ਕਰੋ ਜੀ, ਬੜੀ ਮੇਰੇ ਵੀਰਾਂ ਦੀ ਡਿਮਾਂਡ ਦੀ ਕੈਟਲੌਗ ਵਾਲੇ ਪੀਸ ਆ। ਚੈੱਕ ਕਰੋ ਜੀ, ਕਿੰਨੀ ਸੋਹਣੀ ਕੈਟਲੌਗ ਆ। ਆ ਲਓ ਜੀ, ਕਰੋ ਚੈੱਕ, ਸਾਰੇ ਮਿਲਨੇ ਆ ਕਲਰ ਚਾੜੇ। ਚਲੋ ਦੇਖੋ, ਕੱਪੜਾ ਮਿਲੇਗਾ ਜੀ ਪਿਓਰ ਕੈਂਬਰਿਕ, ਸਾਰਾ ਆਰੀ ਵਰਕ ਦੇ ਨਾਲ। ਆ ਚੈੱਕ ਕਰਾਓ ਪਹਿਲਾਂ ਸ਼ਰਟ ਪਿਓਰ ਕੈਂਬਰਿਕ ਦੀ, ਸਾਰਾ ਆਰੀ ਵਰਕ ਦਾ ਕੰਮ, ਦੁਪੱਟਾ ਮਿਲਣਾ ਨਾਲ ਪਿਓਰ ਦਾ। ਆਹ ਪੱਟੇ ਮਿਲਣੇ ਨਾਲ, ਸੌਰੀ, ਪਿਓਰ ਮੱਲ ਕਾਟਨ ਦੇ ਜੀ। ਢਾਈ ਢਾਈ ਮੀਟਰ ਕਰਦੇ ਦੁਪੱਟੇ ਪਿਓਰ ਮੱਲ ਕਾਟਨ ਦੇ। ਕੈਟਲੌਗ ਦੇ ਪੀਸ ਦੇਖੋ ਜੀ ਕਿੰਨੇ ਸ਼ਾਨਦਾਰ ਆ। ਆਹ ਸਾਰੇ ਡਿਜ਼ਾਈਨ ਸੁਪਰ ਪਾਸ। ਆ ਲਓ, ਚੈੱਕ ਕਰ ਲਓ ਜੀ ਕਿੰਨੀ ਸੋਹਣੀ ਡਿਜ਼ਾਈਨਿੰਗ ਆ। ਆ ਲਓ, ਅੱਠ ਰੰਗਾਂ ਦੀ ਕੈਟਲੌਗ, ਰੇਟ ਮਿਲਣਾ ਜੀ ਸਿਰਫ ਪੰਜ ਸੌ ਅੱਸੀ ਰੁਪਏ। ਧਿਆਨ ਨਾਲ ਸੁਣਨਾ, ਕਿੰਨੀ ਪਿਆਰੀ ਕੈਟਲੌਗ ਆ, ਪੰਜ ਸੌ ਅੱਸੀ ਰੁਪਏ ਦੀ ਰੇਂਜ ਕਿਤੇ ਨਹੀਂ ਮਿਲਣੀ। ਡਿਜ਼ਾਈਨਿੰਗ ਤੇ ਕੁਆਂਟੀਟੀ ਬਹੁਤ ਆ ਜੀ ਯਾਰ, ਤੁਹਾਨੂੰ ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਣਾ, ਭਾਵੇਂ ਤੁਸੀਂ ਡਰੈਸਾਂ ਲੈਣੇ ਰੈਡੀਮੇਡ। ਆ ਲਓ, ਆਹ ਵੀ ਕੈਟਲੌਗ ਦੇਖੋ ਜੀ ਕਿਆ ਸ਼ਾਨਦਾਰ। ਆ ਲਓ ਦੇਖੋ ਜੀ, ਬ੍ਰਾਂਡ ਆ ਜੀ। ਆ ਲਓ, ਵਰਕ ਕਰਾਇਆ ਜੀ ਪਿਓਰ ਕਾਟਨ ਦੇ ਆ। ਨੈਕ ਦੇ ਉੱਤੇ ਵਰਕ ਚੈੱਕ ਕਰੋ ਜੀ ਕਿੰਨਾ ਸੋਹਣਾ। ਲਓ, ਸਾਰਾ ਧਾਗੇ ਦਾ ਵਰਕ ਦੇਖੋ ਜੀ, ਐਂ ਲੱਗਦਾ ਜਿਵੇਂ ਡਿਜੀਟਲ ਹੁੰਦਾ, ਸਾਰਾ ਧਾਗੇ ਦਾ ਵਰਕ। ਬਾਜੂ ਡਿਜੀਟਲ, ਪਿਓਰ ਕੈਂਬਰਿਕ ਦੀ ਰਹੇਗੀ ਬਾਟਮ। ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ। ਆ ਲਓ, ਦੁਪੱਟਾ ਚੈੱਕ ਕਰਾਓ ਜੀ, ਢਾਈ ਢਾਈ ਮੀਟਰ ਕੱਟਦੇ ਪਿਓਰ ਮੱਲ ਕਾਟਨ ਦੇ ਦੁਪੱਟੇ ਆ। ਕਿੰਨੀ ਸੋਹਣੀ ਡਿਜ਼ਾਈਨਿੰਗ ਆ। ਕਲਰ ਚਾਰਟ ਦੇਖੋ ਜੀ, ਸੁਪਰ ਪਾਸ ਆ। ਅੱਠ ਅੱਠ ਰੰਗਾਂ ਦੀ ਕੈਟਲੌਗ ਆ, ਡਿਜ਼ਾਈਨਿੰਗ ਸੁਪਰ ਪਾਸ ਆ। ਲਓ, ਸੇਮ ਮਾਡਲ ਵਾਲੇ ਪੀਸ ਆ ਲਓ, ਇਦਾਂ ਦਾ ਮਿਲਣਾ ਨਾਲ ਬੈਗ ਪੈਕਿੰਗ ਵਾਲਾ, ਸਿਰਫ ਮਿਲਣੀ ਆ ਜੀ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ। ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਲਓ ਕਰੇਪ ਦੇ ਉੱਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਹੈ ਜੈਵੀ ਲਾਉਣ ਦੀ। ਆ ਲਓ, ਬਾਜੂ ਚੈੱਕ ਕਰਾਓ ਜੀ ਕਿੰਨੇ ਪਿਆਰੇ ਵਰਕ, ਪੂਰੇ ਹੈਵੀ ਟੋਟਲੀ ਹੈਂਡ ਵਰਕ ਦਾ ਕੰਮ। ਦੁਪੱਟੇ ਲਵਾ ਦਿੱਤੇ ਇਸ ਵਾਰ ਪਿਓਰ ਚਨੌਨ ਦੇ ਵਰਕ ਕੀਤੇ ਹੋਏ ਜੀ। ਕਿੰਨੇ ਸੋਹਣੇ ਸੋਹਣੇ ਦੁਪੱਟੇ ਪਿਓਰ ਕਰੇਪ ਦੇ ਨਾਲ ਪਿਓਰ ਚਨੌਨ ਦੇ ਦੁਪੱਟੇ।
Ludhiana.
ਚਾਰ ਮਿਲਨੇ ਆ ਕਲਰ, ਰੇਟ ਵੀਰ ਜੀ ਅੱਠ ਸੌ ਪੈਂਹਠ ਰੁਪਏ। ਡਿਜ਼ਾਈਨਿੰਗ ਤੇ ਕੁਆਂਟੀਟੀ ਬੇਹਿਸਾਬੀ, ਜਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਲਓ, ਭਾਵੇਂ ਤੁਸੀਂ ਬੰਦ ਦੇ ਬੰਦ ਪਾਰਸਲ ਲੈ ਜਾਓ। ਆ ਲਓ ਜੀ, ਪਿਓਰ ਕਾਟਨ ਦੇਖੋ ਜੀ, ਪਿਓਰ ਜਾਮ, ਸਾਰਾ ਧਾਗੇ ਦਾ ਵਰਕ ਨਾਲ ਮੋਤੀ ਵਰਕ। ਦੁਪੱਟੇ ਮਿਲਨੇ ਆ ਤੁਹਾਨੂੰ ਪਿਓਰ ਟੈਬੀ ਸਿਲਕ ਦੇ।
ਆਹ ਲਓ, ਡਿਜ਼ਾਈਨ ਫੁੱਲ ਮਿਲਣਗੇ ਜੀ। ਆਹ ਲਓ, ਕਲਰ ਚਾਰਟ ਸੁਪਰ ਪਾਸ, ਰੇਟ ਸਿਰਫ ਅੱਠ ਸੌ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਵਾਲੀ ਡਿਜ਼ਾਈਨਿੰਗ ਹੈ ਜੀ ਅੱਠ ਸੌ ਪਚਾਨਵੇਂ ਰੁਪਏ ਚ। ਉਹਦੇ ਬਾਅਦ ਦੇਖੋ ਜੀ ਪਿਓਰ ਜਾਮ ਦੇ ਉੱਤੇ ਇਹ ਡਿਜ਼ਾਈਨਿੰਗ ਸਾਰੀ ਪਿਓਰ ਜਾਮ ਤੇ ਬਣਵਾਈ ਹੈ। ਦੇਖੋ ਜੀ ਕਿੰਨਾ ਪਿਆਰਾ ਵਰਕ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਟੈਬੀ ਸਿਲਕ ਦਾ, ਟੈਬੀ ਸਿਲਕ ਦੇ ਦੁਪੱਟੇ, ਸੁਪਰ ਪਾਸ ਡਿਜ਼ਾਈਨਿੰਗ।
ਛੇ ਸੌ ਪਚਾਨਵੇਂ।
ਰੇਟ ਵੀਰ ਜੀ ਪਿਓਰ ਜਾਮ ਦੇ ਨਾਲ ਛੇ ਸੌ ਪਚਾਨਵੇਂ ਰੁਪਏ ਦੀ ਮਿਲਣਾ। ਦੇਖੋ ਵਾਲੋ ਕਿੰਨੇ ਕਿੰਨੇ ਪਿਆਰੇ ਕਲਰ, ਰੇਟ ਛੇ ਸੌ ਪਚਾਨਵੇਂ। ਉਸ ਤੋਂ ਬਾਅਦ ਦੇਖੋ ਜੀ ਧਾਗੇ ਦੇ ਵਰਕ, ਪਿਓਰ ਸਰਦਾਰੀ, ਪਿਓਰ ਰਾਮਟੈਕਸ ਦੇ ਕੰਮ ਹੋਏ ਹੋਏ ਜੀ ਧਾਗੇ ਦੇ ਵਰਕ ਦੇ ਨਾਲ। ਦੁਪੱਟੇ ਮੈਂ ਲਵਾਏ ਵੀਰ ਜੀ ਵੀ ਉਸ ਤੇ ਵੀ ਜ਼ਿਆਦਾ ਸੋਹਣੇ। ਕੁਲਵਿੰਦਰ ਆ ਲਓ, ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਰੇਟ ਸੁਣ ਲਿਓ ਧਿਆਨ ਨਾਲ, ਅੱਠ ਸੌ ਪਚਾਨਵੇਂ ਰੁਪਏ, ਕੋਈ ਗਿਆਰਾਂ ਪਚਾਨਵੇਂ ਖਰਚਣ ਦੀ ਲੋੜ ਨਹੀਂ ਹੈਗੀ। ਫਟਾਫਟ ਆ ਜਾਓ ਐਸਕੇ ਟੈਕਸਟਾਈਲ Morinda ਦੇ। ਆ ਲਓ, ਉਹਦੇ ਬਾਅਦ ਫੋਟੋ ਵਾਲੇ ਪੀਸ ਆ ਲਓ, ਪਿਓਰ ਕਾਟਨ ਦਾ ਸਟੱਫ, ਪਿਓਰ ਲੀਲਨ ਚੈੱਕ ਕਰਾਓ ਜੀ ਕਿੰਨਾ ਪਿਆਰਾ ਵਰਕ ਆ, ਪਿਓਰ ਲੀਲਨ ਦਾ ਕੰਮ, ਪੂਰਾ ਫਰੰਟ ਹੈਵੀ, ਬਹੁਤ ਸੋਹਣੀ ਡਿਜ਼ਾਈਨਿੰਗ, ਸੁਪਰ ਪੱਟਾ ਮਿਲਣਾ ਬਹੁਤ ਸੋਹਣਾ। ਆ ਲਓ ਦੇਖੋ ਜੀ ਕਿੰਨੇ ਪਿਆਰੇ ਵਰਕ ਦੁਪੱਟੇ ਆ। ਦੇਖੋ ਇਹ ਚੀਜ਼ਾਂ ਆਪਾਂ ਨੂੰ ਮਿਲਦੀ ਹੈ ਜੀ ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ। ਸੇਮ ਮਾਡਲ ਵਾਲਾ ਪੀਸ ਚੈੱਕ ਕਰਾਓ ਜੀ। ਆ ਲਓ, ਸਿਰਫ ਮਾਡਲ ਵਾਲਾ ਪੀਸ, ਪੂਰਾ ਫਰੰਟ ਕਲਰ ਮਿਲਨੇ ਇਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਬਹੁਤ ਸੋਹਣੀ ਡਿਜ਼ਾਈਨਿੰਗ। ਤੇਰਾਂ ਪਚਾਨਵੇਂ, ਚੌਦਾਂ ਪਚਾਨਵੇਂ ਵਾਲੀ ਡਿਜ਼ਾਈਨਿੰਗ ਆ, ਆਪਾਂ ਨੇ ਸਿਰਫ ਲਾ ਕੇ ਦੇਣੀ ਸਾਢੇ ਨੌ ਸੌ ਰੁਪਏ। ਧਿਆਨ ਨਾਲ ਰੇਟ ਸੁਣਨਾ, ਸਾਢੇ ਨੌ ਸੌ ਰੁਪਏ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਲਓ, ਚੈੱਕ ਕਰੋ, ਬਹੁਤ ਪਿਆਰਾ ਸਟੱਫ, ਕਿੰਨਾ ਪਿਆਰਾ ਫਰੰਟ ਤੇ ਵਰਕ, ਦੁਪੱਟਾ ਚੈੱਕ ਕਰਦੀ ਹੈ ਜੀ, ਉਸ ਤੇ ਵੀ ਸੋਹਣਾ ਆ। ਚੈੱਕ ਕਰਾਓ ਜੀ ਕਿੰਨੇ ਸੋਹਣੇ ਸੋਹਣੇ ਦੁਪੱਟੇ ਆ, ਢਾਈ ਢਾਈ ਮੀਟਰ ਕੱਟਦੇ ਪਿਓਰ ਟੈਬੀ ਸਿਲਕ ਦੇ ਦੁਪੱਟੇ। ਕੰਮ ਚੈੱਕ ਕਰਾਓ ਜੀ ਯਾਰ, ਲਿਸ਼ ਲਿਸ਼ ਕਰਦਾ ਪੀਸ ਸਾਰਾ ਮੋਤੀ ਵਰਕ ਦੇ ਨਾਲ, ਹੈਂਡ ਵਰਕ ਦਾ ਕੰਮ, ਚਾਰ ਰੰਗਾਂ ਦੀ ਫੈਮਿਲੀ। ਰੇਟ ਲਾ ਦੇਣਾ ਮੇਰੀ ਸਾਢੇ ਨੌ ਸੌ ਰੁਪਏ, ਗਿਆਰਾਂ ਪਚਾਨਵੇਂ ਵਾਲੀ ਡੇ ਸਾਢੇ ਨੌ ਸੌ ਰੁਪਏ। ਆ ਚੈੱਕ ਕਰਾਓ ਜੀ ਪੂਰਾ ਫਰੰਟ ਦੇ ਵਰਕ, ਦੁਪੱਟਾ ਲਵਾਇਆ ਜੀ ਪਿਓਰ ਮਸਲੀਨ ਦਾ। ਚੈੱਕ ਕਰਾਓ ਜੀ ਕੱਟ ਵਰਕ ਵਾਲੇ ਦੁਪੱਟੇ, ਕਿੰਨੇ ਸੋਹਣੇ ਸੋਹਣੇ ਦੁਪੱਟੇ, ਕਲਰ ਮਿਲਨੇ ਆ ਚਾਰ। ਰੇਟ ਵੀਰ ਜੀ ਸਾਢੇ ਨੌ ਸੌ ਰੁਪਏ। ਆਪਾਂ ਨੇ ਫਾਇਦੇ ਹੀ ਕਰਨੇ ਆ ਆਪਣੀ ਭੈਣਾਂ ਦੇ, ਵੀਰਾਂ ਦੇ, ਦੁਕਾਨਦਾਰ ਮੇਰੇ ਵੀਰ, ਬੁਟੀਕਾਂ ਵਾਲੀਆਂ ਮੇਰੀਆਂ ਭੈਣਾਂ। ਦੇਖੋ ਕੰਮ ਦੇਖੋ ਜੀ, ਲਿਸ਼ ਲਿਸ਼ ਕਰਦਾ, ਦੇਖੋ ਕਿੰਨਾ ਪਿਆਰਾ ਵਰਕ ਮੋਤੀ ਦੇ ਵਰਕ ਦੇ ਨਾਲ, ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗ ਆ ਜੀ, ਸੁਪਰ ਪਾ ਚੀਜ਼ਾਂ ਜੀ। ਬਾਜੂ ਚੈੱਕ ਕਰਾਓ ਜੀ ਕਿੰਨੇ ਸ਼ਾਨਦਾਰ, ਕਿੰਨਾ ਪਿਆਰਾ ਵਰਕ, ਕਲਰ ਚਾਰਟ ਸੁਪਰ ਪਾਸ। ਗੱਲ ਕਰਦੀ ਹੈ ਦੁਪੱਟੇ ਦੀ, ਦੁਪੱਟਾ ਲਵਾਤਾ ਜੀ ਫੁੱਲ ਪਿਓਰ ਦਾ, ਪਿਓਰ ਦੇ ਦੁਪੱਟੇ ਦੇ ਨਾਲ ਇਦਾਂ ਦੀਆਂ ਡਿਜ਼ਾਈਨਿੰਗਾਂ ਬੜੀਆਂ ਘੱਟ ਮਿਲਦੀਆਂ। ਤੇ ਰੇਟ ਤਾਂ ਵੀਰ ਜੀ ਦੇਖੋ ਕੀ ਕਰ ਦਿੱਤਾ, ਇੱਕ ਹਜ਼ਾਰ ਪਚਾਨਵੇਂ ਰੁਪਏ। ਉਸ ਤੋਂ ਬਾਅਦ ਚੈੱਕ ਕਰਾਓ ਜੀ, ਆ ਲਓ ਕਹਿੰਦੇ ਬਰਬਰੀ ਬਰਬਰੀ ਹੋਈ ਪਈ ਆ। ਦੇਖੋ ਜੀ, ਮੋਡਲ ਦੀ ਬਾਟਮ ਦੇ ਨਾਲ ਕਿੰਨਾ ਪਿਆਰਾ ਨੈਕ ਤੇ ਲੈਸ ਵਾਲਾ ਕੰਮ। ਦੇਖੋ ਕਿੰਨਾ ਪਿਆਰਾ ਨੈਕ ਤੇ ਕੰਮ, ਸਾਰਾ ਆਰੀ ਵਰਕ ਦੇ ਨਾਲ, ਦੁਪੱਟਾ ਉਸ ਤੇ ਵੀ ਜ਼ਿਆਦਾ ਸੋਹਣਾ। ਆ ਲਓ, ਬਰਬਰੀ ਦੇ ਨਾਲ ਲਵਾਤਾ ਮੈਂ ਬਰਬਰੀ ਦਾ ਦੁਪੱਟਾ, ਕਿੰਨਾ ਸੋਹਣਾ ਦੇਖੋ ਜੀ। ਕਲਰ ਮਿਲਨੇ ਆ ਚਾਰ, ਰੇਟ ਮਿਲਣਾ ਵੀਰ ਜੀ ਸਿਰਫ ਅੱਠ ਸੌ ਪਚਾਸੀ ਰੁਪਏ ਦੀ ਰੇਂਜ 'ਚ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ, ਇਹ ਵੀ ਬਰਬਰੀ ਤੇ ਆ। ਬਹੁਤ ਸੋਹਣਾ ਕੰਮ ਨੈਕ ਦੇ ਉੱਤੇ ਦੇਖੋ ਜੀ, ਕਿੰਨੇ ਵਧੀਆ ਫਲਾਵਰ ਗੱਠ ਦਾ ਕੰਮ ਹੋਇਆ ਵਾ ਸਾਰਾ। ਆਹ ਚੈੱਕ ਕਰਾਓ ਜੀ, ਕਿੰਨਾ ਪਿਆਰਾ ਵੀ ਨੈਕ ਵਾਲਾ। ਧਿਆਨ ਨਾਲ ਦੇਖੋ ਕਿੰਨੀਆਂ ਸੋਹਣੀਆਂ ਡਿਜ਼ਾਈਨਿੰਗਾਂ ਬਰਬਰੀ ਤੇ। ਦੁਪੱਟੇ ਦੀ ਗੱਲ ਕਰਦੀ ਹੈ, ਕਿਆ ਬਾਤ ਹੈ ਜੀ। ਸੁਪਰ ਪਾਸ ਦੁਪੱਟਾ ਸਾਰਾ ਡਿਜੀਟਲ ਦੇ ਵਿੱਚ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਕਲਰ ਚਾਰਟ ਦੇਖੋ ਜੀ ਕਿੰਨੇ ਸ਼ਾਨਦਾਰ। ਰੇਟ ਵੀਰ ਜੀ ਸਾਢੇ ਅੱਠ ਸੌ। ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਸਾਢੇ ਅੱਠ ਸੌ ਰੁਪਏ ਦੀ ਰੇਂਜ 'ਚ ਬਰਬਰੀ ਦੇ ਵਿੱਚ। ਤੁਸੀਂ ਜਿਵੇਂ ਮਰਜ਼ੀ ਪੰਦਰਾਂ ਸੌ ਚੌਦਾਂ ਸੌ ਰੁਪਏ ਸੇਲ ਕਰ ਸਕਦੇ ਹੋ। ਸੋਹਣੀਆਂ ਡਿਜ਼ਾਈਨਿੰਗ ਆ। ਲਓ, ਇਹ ਵੀ ਬਰਬਰੀ ਦੇ ਉੱਤੇ ਡਿਜ਼ਾਈਨਿੰਗ ਹੈ ਜੀ। ਆ ਲਓ, ਸਾਰਾ ਨੈਕ ਤੇ ਵਰਕ, ਉਸ ਤੇ ਬਾਅਦ ਦੁਪੱਟਾ ਉਸ ਤੇ ਵੀ ਜ਼ਿਆਦਾ ਸੋਹਣਾ ਜੀ। ਆ ਲਓ, ਰੇਟ ਸਿਰਫ ਸੱਤ ਸੌ ਪੈਂਹਠ ਰੁਪਏ। ਆ ਲਓ, ਕਲਰ ਚਾਰਟ ਸੁਪਰ ਪਾਸ, ਡਿਜ਼ਾਈਨਿੰਗ ਬਹੁਤ ਹੈ ਵੀਰ ਜੀ। ਸਾਰੀ ਵੀਡੀਓ ਬਣਾਉਣ ਲੱਗ ਜਾਈਏ ਨਾ, ਦੋ ਦਿਨ ਲੱਗ ਜਾਣੇ। ਇਸ ਕਰਕੇ ਨਾ ਜਿਹੜੀ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਈ ਹੈ, ਧਿਆਨ ਨਾਲ ਦੇਖਣਾ। ਮਾਰਕੀਟ ਤੋਂ ਵੀਹ ਤੇ ਪੱਚੀ ਪਰਸੈਂਟ ਰੇਟਾਂ ਦੇ ਫਰਕ ਹੈ ਜੀ। ਤੇ ਆਣਾ ਕਿੱਥੇ ਆਪਾਂ ਨੇ? S K textile Morinda, main Ludhiana highway, opposite Rajmahal palace.